Sarbjit sangrurvi ਦਾ ਗੀਤ। ਭੁੱਲਣਾ ਸੀ ਚਾਹੁੰਦਾ ਤੈਨੂੰ, ਭੁਲਾ ਨਾ ਕਦੇ ਸਕਿਆ। ਭੁੱਲਣਾ ਸੀ ਚਾਹੁੰਦਾ ਤੈਨੂੰ, ਭੁੱਲਣਾ ਸੀ ਚਾਹੁੰਦਾ ਤੈਨੂੰ, ਭੁੱਲਣਾ ਸੀ ਚਾਹੁੰਦਾ ਤੈਨੂੰ, ਭੁਲਾ ਨਾ ਕਦੇ ਸਕਿਆ, ਭੁਲਾ ਨਾ ਕਦੇ ਸਕਿਆ। ਬੁਲਾਉਣਾ ਸੀ ਚਾਹੁੰਦਾ ਤੈਨੂੰ, ਬੁਲਾਉਣਾ ਸੀ ਚਾਹੁੰਦਾ ਤੈਨੂੰ, ਬੁਲਾਉਣਾ ਸੀ ਚਾਹੁੰਦਾ ਤੈਨੂੰ, ਬੁਲਾ ਨਾ ਕਦੇ ਸਕਿਆ, ਬੁਲਾ ਨਾ ਕਦੇ ਸਕਿਆ। ਲੱਗਦੀ ਪਿਆਸ ਜਦੋਂ, ਲੱਗਦੀ ਪਿਆਸ ਜਦੋਂ ਤੇਰੇ ਦੀਦ ਦੀ, ਹਰ ਥਾਂ ਕਰਾਂ ਫਿਰ ਤੇਰੀ ਭਾਲ, ਹਰ ਥਾਂ ਕਰਾਂ ਫਿਰ ਤੇਰੀ ਭਾਲ। ਰੂਹ ਕੰਬ ਜਾਂਦੀ ਮੇਰੀ, ਰੂਹ ਕੰਬ ਜਾਂਦੀ ਮੇਰੀ, ਜਦੋਂ ਤੇਰਾ ਆਉਂਦਾ ਏ ਖਿਆਲ, ਜਦੋਂ ਤੇਰਾ ਆਉਂਦਾ ਏ ਖਿਆਲ। ਰੂਹ ਕੰਬ ਜਾਂਦੀ ਮੇਰੀ, ਰੂਹ ਕੰਬ ਜਾਂਦੀ ਮੇਰੀ।